ਨਿਰਦੋਸ਼ ਮਿਲੇ ਬਾਈ ਅੰਦਰ ਕੋਈ ਜਿਹੜੇ?
ਇਹ ਗੱਲ ਇੱਥੇ ਆਇਆ, ਇੱਕ ਤੈਨੂੰ ਮੈਂ ਹੋਰ ਗੱਲ ਦੱਸਦਾ, ਇੰਟਰਸਟਿੰਗ ਤੈਨੂੰ ਗੱਲ ਦੱਸਦਾ ਅਨਮੋਲ, ਜਿਹੜੀ ਤੇ ਆਪਾਂ ਚਰਚਾ ਕਰਨੀ ਬਣਦੀ ਆ। ਇਹ ਤਾਂ ਬਹੁਤ ਵਧੀਆ ਪੁਆਇੰਟ ਪੁੱਛਿਆ। ਇਹ ਗੱਲ ਲੋਕਾਂ ਤੱਕ ਮੇਰੀ ਪਹੁੰਚਾ ਵੀ ਦੀ, ਕੱਟ ਕੇ ਚਲਾ ਦੀ। ਉੱਥੇ ਨਾ ਤੈਨੂੰ ਘੱਟੋ ਘੱਟ 30-35% ਲੋਕ ਨਿਰਦੋਸ਼ ਮਿਲਣਗੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ।
ਓਏ ਹੋਏ।
ਇਹਦੇ ਵਿੱਚ ਸਭ ਤੋਂ ਵੱਡੀ ਕਸੂਰ ਵਾਲੀ ਗੱਲ ਕੀ ਆ ਅਨਮੋਲ, ਤੇ ਚਰਚਾ ਕਰਨੀ ਬਣਦੀ ਆ, ਜਿਹੜੀ ਕਿ ਰੇਪ ਦਾ ਕੇਸ ਹੈ। ਤੈਨੂੰ 76 ਦੀ ਆਪਾਂ ਧਾਰਾ ਕਹਿ ਦਿੰਦੇ ਆ ਵੀ ਇਹਨੇ ਮੇਰੇ ਨਾਲ ਰੇਪ ਕਰਿਆ। ਇਹ ਜਿਹੜੇ ਬੰਦੇ ਨੇ, ਇਹਨਾਂ ਦੇ ਉੱਪਰ ਜਿਹੜੇ ਰੇਪਿਸਟ ਬੰਦੇ ਨੇਗੇ, 100 ਦੇ ਵਿੱਚੋਂ 2 ਹੀ ਹੁੰਦੇ ਨੇ, ਨਹੀਂ 90% ਅਨਮੋਲ ਗਲਤ ਪਰਚੇ ਪਏ।
ਰਜਾਮੰਦੀ ਦੇ ਨਾਲ ਹੁੰਦਾ, ਬਾਅਦ ਚੋਂ ਰੇਪ ਦਾ ਪਰਚਾ ਪੈ ਜਾਂਦਾ।
ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਦੱਸਦਾ, ਕਿਸੇ ਨੇ ਕਿਸੇ ਇਹਦੇ ਵਿੱਚ ਬਿਜ਼ਨਸ ਦਾ ਧੰਦਾ ਬਣਿਆ ਹੋਇਆ ਜਿਹੜਾ ਕੀ ਹੈ ਇਹਦੇ ਵਿੱਚ ਇਹ ਹੈ, ਕਿਸੇ ਜਨਾਨੀ ਨੇ ਕੀ ਕਰਿਆ, ਸਹਿਮਤੀ ਨਾਲ ਸੈਕਸ ਕਰ ਲਿਆ। ਖੁੱਲ੍ਹ ਕੇ ਗੱਲ ਇਹਦਾ ਕਰ ਲੈਂਦੇ ਹਾਂ, ਇਹ ਗੱਲ ਸਿੱਖਣ ਨੂੰ ਮਿਲਣੀ ਆ ਲੋਕਾਂ ਤੋਂ, ਮੈਂ ਕੋਈ ਇਹ ਨਹੀਂ ਹੈਗੀ ਕਿਸੇ ਨਾਲ ਕਰ ਲਿਆ, ਸਹਿਮਤੀ ਨਾਲ ਹੋ ਗਿਆ।
ਉਹ ਬਿਲਕੁਲ ਬਿਲਕੁਲ।
ਇਸ ਤੋਂ ਬਾਅਦ ਉਹਦਾ ਡਾਕਟਰੀ ਦੇ ਵਿੱਚ ਸਾਬਤ ਵੀ ਹੋ ਜਾਣਾ, ਚੱਕ ਕੇ ਉਹਦੇ ਤੇ ਪਰਚਾ ਠੂਹ ਪਾ ਦੇਣਾ। ਪਹਿਲਾਂ ਤੁਸੀਂ ਇਹੋ ਜਿਹਾ ਜਦੋਂ ਕੁਕਰਮ ਕਰ ਰਹੇ ਹੋ, ਉਹ ਤਾਂ ਤੁਸੀਂ ਸੋਚ ਨਹੀਂ ਰਹੇ, ਬਾਅਦ ਚ ਪੈਸੇ ਦੇ ਬੰਦਾ ਨਹੀਂ ਦਿੰਦਾ ਤਾਂ ਫਿਰ ਉਹਦੇ ਉੱਪਰ ਤੁਸੀਂ ਇਹ ਪਰਚਾ ਲਵਾਉਣੇ, ਧਾਰਾ ਲਵਾਉਣੇ ਹੋ।
ਬਹੁਤ ਡੀਪ, ਬਹੁਤ ਡੀਪ।
ਇਹ ਗੱਲ ਇਹ ਆ ਕਿ ਜਿਹੜਾ ਰੇਪ ਹੁੰਦਾ, ਰੇਪ ਕੀ ਹੁੰਦਾ? ਰੇਪ ਮੈਂ ਕਹਿਣਾ ਪੂਰੀ ਇੰਡੀਆ ਦੇ ਵਿੱਚ, ਜਿਵੇਂ ਹੁਣ ਕਿਹਾ ਮਣੀਪੁਰ ਵਾਲੀ ਘਟਨਾ ਚੱਲ ਰਹੀ ਹੈ, ਇਹ ਰੇਪ ਆ, ਠੀਕ ਹੈ, ਇਹ ਗਲਤ ਆ, ਇਹ ਪਤਾ ਲੱਗ ਰਿਹਾ ਕਿ ਕਿਸ ਤਰ੍ਹਾਂ ਜਲੀਲ ਕੀਤਾ ਗਿਆ।
ਮਨੀਪੁਰ।
ਤੁਸੀਂ ਫਰਜ਼ ਕਰ ਇੱਕ ਮੈਂ ਤੂੰ ਤਕੜਾ ਬੋਡੀ ਬਿਲਡਰ ਆ, ਮੈਂ ਕਿਸੇ ਨਾਲ ਗਲਤ ਕੰਮ ਕਰਦਾ, ਮੇਰੇ ਕੋਈ ਬੰਦਾ ਲੱਤ ਮਾਰੂ, ਮੈਂ ਉੱਥੇ ਜਾ ਕੇ ਡਿੱਗੂ। ਸਹਿਮਤੀ ਤੋਂ ਬਿਨਾਂ ਇਹ ਕੰਮ ਹੁੰਦਾ ਹੀ ਨਹੀਂ। ਜਿਹੜਾ ਰੇਪ ਹੁੰਦਾ 10-10 ਵਾਰੀ ਕਿਵੇਂ?
ਨਾਲੇ 10-10 ਵਾਰੀ ਰੇਪ ਕਿਵੇਂ ਹੋ ਸਕਦਾ ਬਾਈ?
ਇਹ ਸਾਰਾ ਝੂਠ ਹੈ ਯਾਰ, ਇਹ ਚੀਜ਼ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ ਯਾਰ। ਰੇਪ ਵਾਲੇ ਬੰਦੇ, ਇਹਦੀ ਜਿਹੜੀ ਇਹ ਧਾਰਾ ਲੱਗ ਗਈ ਅਨਮੋਲ, ਸਭ ਤੋਂ ਸਖਤ ਧਾਰਾ ਹੈ ਜਿਹੜੀ ਰੇਪ ਵਾਲੀ ਧਾਰਾ ਲੱਗ ਗਈ, ਇਹਦੇ ਵਿੱਚ ਜ਼ਮਾਨਤ ਹੀ ਨਹੀਂ ਹੁੰਦੀ 4-5 ਸਾਲ ਯਾਰ।
ਬਹੁਤ ਵਾਕਈ ਚਰਚਾ ਵਾਲਾ ਵਿਸ਼ਾ ਹੈ
ਨਸ਼ੇ ਵਾਲੀ 'ਚ ਜ਼ਮਾਨਤ ਹੋ ਜੂਗੀ, ਸਾਰੇ ਕਾਜ ਜ਼ਮਾਨਤ ਹੋਈ, ਬੰਦਾ ਮਰਦਾ ਹੀ ਸਭ ਤੋਂ ਵੱਧ ਇਸ 'ਚ ਆ ਯਾਰ। 10 ਸਾਲ 15 ਸਾਲ ਬੰਦਾ ਰੇਪ ਵਾਲੀ ਕੇਸ 'ਚੋਂ ਬਾਹਰ ਨਹੀਂ ਆ ਸਕਦਾ। ਸਮਝ ਆਈ ਗੱਲ?
ਬਾਈ। ਇਹਦਾ ਫਿਰ ਹੱਲ ਕੀ ਹੈ?
10 ਹੱਲ ਇਹ ਹੈ ਕਿ ਇਹਦੇ ਵੱਲ ਦੇਖ ਨਹੀਂ ਰਹੇ ਯਾਰ। ਇੱਕ ਜਨਾਨੀ ਕੋਈ ਜਾਂਦੀ ਹੈ, ਗਲਤ ਕੰਮ ਕੀਤਾ ਤੇ ਉਹਨੇ ਕਿਤੇ ਉਹਨੇ ਰਿਪੋਰਟ ਲਿਖਾਈ, ਉਹਦਾ ਚੱਕੋ 76 ਪਰਚਾ। ਕਿਤੇ ਇਹ ਚੀਜ਼ ਹੋਇਆ ਕਿ ਬੰਦੇ ਨੇ ਕਿਤੇ ਕੋਈ ਬੰਦੇ ਦੀ ਕਿਸੇ ਰਿਪੋਰਟ ਤੇ ਪਰਚਾ ਹੋਇਆ ਵੀ ਮੇਰੇ ਨਾਲ ਜਨਾਨੀ ਨੇ ਗਲਤ ਕੀਤਾ?
ਹੂੰ ਹੂੰ
ਇਹ ਵੀ ਗੱਲ ਸੋਚਣ ਵਾਲੀ ਹੈ ਯਾਰ। ਇਹ ਗਲਤ ਆ, ਇਹ ਕਾਨੂੰਨ ਗਲਤ ਆ। ਪਹਿਲਾਂ ਤੁਸੀਂ ਸਹਿਮਤੀ ਨਾਲ ਇਹ ਕੁਝ ਹੁੰਨੇ ਕਰਦੇ ਹੋ, ਬਾਅਦ 'ਚ ਤੁਸੀਂ ਬੰਦੇ ਤੇ ਇਲਜ਼ਾਮ ਲਾਉਣੇ, ਇਹ ਗਲਤ ਆ।
ਬਾਈ ਬੰਦੇ ਦੇ ਹੱਥ ਕੁਝ ਨਹੀਂ ਹੁੰਦਾ ਜਦੋਂ ਤੇ ਇਲਜ਼ਾਮ
ਬੰਦੇ ਦੇ ਹੱਥ ਕੁਝ ਨਹੀਂ ਹੁੰਦਾ, ਬੰਦਾ 10 ਸਾਲ ਲਈ ਟੰਗਿਆ ਜਾਂਦਾ ਯਾਰ, ਬੰਦਾ ਨਿਕਲਦਾ ਹੀ ਨਹੀਂ ਯਾਰ, ਜੋ 76 ਲੱਗ ਗਈ ਯਾਰ।
ਨਹੀਂ ਆਏ ਜੀ। ਕੋਈ ਇਦਾਂ ਦੀ ਸਟੋਰੀ ਅੰਦਰ ਤੁਹਾਨੂੰ ਸੁਣਨ ਨੂੰ ਮਿਲੀ ਬਾਈ?
ਅੰਦਰ ਕੀ, ਮੈਂ ਸੁਣ ਸੁਣ ਸਟੋਰੀਆਂ ਹੰਭ ਗਿਆ ਇਹ।
ਕੋਈ ਇੰਟਰਸਟਿੰਗ ਦੀ ਸਟੋਰੀ ਜਿੱਥੇ ਤੁਹਾਨੂੰ ਲੱਗਿਆ ਹੋਵੇ ਯਾਰ ਇਹ ਤਾਂ ਨਹੀਂ ਅਜੇ ਤੱਕ ਆ।
ਬੰਦੇ ਰੋਈ ਜਾਂਦੇ ਨੇ ਯਾਰ। ਹੁਣ ਫਰਜ਼ ਕਰ, ਕਈ ਤਾਂ ਇਸ ਤਰ੍ਹਾਂ ਦੇ ਗੱਲਾਂ ਨੇਗੀਆਂ, ਕਈਆਂ 'ਚ ਡਾਕਟਰੀ ਵੀ ਨਹੀਂ ਹੋਈ ਹੋਈ, ਕੁਛ ਕੀਤਾ ਵੀ ਨਹੀਂ ਹੈਗਾ, ਜਿਵੇਂ ਚਾਰ ਬੰਦੇ ਗਰੁੱਪ 'ਚ ਪਾ ਕੇ ਠੋਕਤੇ, ਉਹਨਾਂ ਦੇ ਉੱਪਰੋਂ ਹੀ ਪਰਚਾ ਪੈ ਗਿਆ, ਉਹ ਰੋਂਦੇ ਨੇਗੇ, ਉਹਨਾਂ ਦੇ 76 ਲੱਗ ਗਈ, ਉਹ ਰੋਂਦੇ ਨੇਗੇ, ਠੀਕ ਹੈ।
ਹੂੰ
ਬਿਨਾਂ ਪੁੱਛੇ ਜਨਾਨੀ ਨੇ ਨਾਂ ਲਿਖਾਤੇ, ਆਹ ਦੇਖੋ ਜੀ ਮੇਰੇ ਨਾਲ ਇਹਨਾਂ ਨੇ ਰੇਪ ਕੀਤਾ, ਬੰਦੇ ਦੇ 76 ਲੱਗ ਗਈ, ਬੰਦੇ ਠੋਕਿਆ ਅੰਦਰ। ਬਹੁਤ ਇਸ ਤਰ੍ਹਾਂ ਦੀਆਂ ਗੱਲਾਂ ਨੇਗੀਆਂ। ਮਾੜਾ ਜਿਹਾ ਕੋਈ ਸਾਰਿਆਂ ਨਾਲ ਜਿੰਨੇ ਵੀ ਮੈਨੂੰ ਬੰਦਿਆਂ ਦੀ ਮੈਂ ਕਹਾਣੀਆਂ ਸੁਣੀਆਂ, ਇਹ ਕਹਿੰਦਾ ਬਈ ਐਵੇਂ ਕਰਕੇ ਇੰਨੇ ਟਾਈਮ ਦੀ ਸਾਡੀ ਪਹਿਲਾਂ ਗੱਲਬਾਤ ਸੀ, ਇੰਨੇ ਟਾਈਮ ਦੀ ਗੱਲਬਾਤ ਸੀ, ਇਸ ਤੋਂ ਬਾਅਦ ਇੰਨੇ ਪੈਸੇ ਮੰਗਦੇ ਸੀਗੇ ਬਾਈ, ਆਹ ਗੱਲ ਅਸੀਂ ਤਾਂ ਫਸਾਇਆ ਗਿਆ। ਇਹ ਸਾਰੀਆਂ ਗੱਲਾਂ ਇਹ ਨੇ, ਇਹ ਬਹੁਤ ਗਲਤ ਗੱਲ ਹੈ।
ਇਹ ਬਹੁਤ ਸ਼ਰਮ ਵਾਲੀ ਗੱਲ ਹੈ। ਔਰ
ਜਿਹੜੀ ਮੈਂ ਕਹਿਣਾ, ਜਿਹੜੇ ਬੰਦੇ ਨੇ ਸਾਡੀ, ਅਸੀਂ ਧੀਆਂ ਭੈਣਾਂ ਵਾਲੇ ਹਾਂ, ਮੇਰੀਆਂ ਵੀ ਭੈਣਾਂ ਨੇ, ਆਪਣੇ ਭੈਣਾਂ ਨੇ, ਜਿਹਨੇ ਕੰਮ ਇਹੋ ਜਿਹਾ ਕੁਛ ਜਿਹੜਾ ਰੇਪ ਕਰਦਾ, ਉਹਨੂੰ ਮੈਂ ਕਹਿਣਾ ਜੇਲ੍ਹ ਨਹੀਂ ਹੋਣੀ ਚਾਹੀਦੀ, ਉਹਨੂੰ ਫਾਂਸੀ ਹੋਣੀ ਚਾਹੀਦੀ ਆ।
ਗੋਲੀ ਮਾਰ ਦੋ।
ਹੁਣ ਪਿੱਛੇ ਦਿੱਲੀ 'ਚ ਘਟਨਾ ਵਾਪਰੀ ਸੀਗੀ, ਮਣੀਪੁਰ ਘਟਨਾ ਵਾਪਰੀ, ਹੋਰ ਵਾਪਰੀ, ਉਹਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ।
ਹੂੰ
ਜਦ ਤੱਕ ਫਿਰ ਤੁਸੀਂ ਇਦਾਂ ਦਾ ਕੰਮ ਨਾ ਕਰੋ, ਹਨਾ। ਹੁਣ ਨਸ਼ੇ ਵਾਲੀਆਂ ਜਿਹੜੀਆਂ ਧਾਰਾਵਾਂ ਨੇਗੀਆਂ ਬਹੁਤ ਸਾਰੀਆਂ, ਇਹ ਵੀ ਜਿਹੜੀਆਂ ਇਹਦੇ ਵਿੱਚ ਲਾਉਣ ਵਾਲੇ ਪ੍ਰਸ਼ਾਸਨ ਨੂੰ ਗੱਲ ਦੇਖਣੀ ਚਾਹੀਦੀ।
ਹੂੰ
ਬੰਦਾ ਜਦੋਂ ਨਾ ਜੇਲ੍ਹ ਵਗ ਜਾਂਦਾ, ਬੰਦੇ ਦੀ ਜ਼ਿੰਦਗੀ ਅੱਧੀ ਰਹਿ ਜਾਂਦੀ ਆ। ਜੇਲ੍ਹ ਜਦੋਂ ਵਗ ਜਾਂਦਾ, ਜੇਲ੍ਹ ਕੱਟਣੀ ਬਹੁਤ ਔਖੀ ਆ ਬੰਦੇ ਦਾ। ਚਲੋ ਕਈ ਤਾਂ ਬੰਦੇ ਕੱਟ ਲੈਂਦੇ ਨੇ, ਹਨਾ, ਪਤਾ ਹੁੰਦਾ ਵੀ ਜੇਲ੍ਹ ਐਵੇਂ ਆ। ਜਦੋਂ ਤੋਂ ਵੱਡੇ ਦੇ ਧਾਰਾ ਲਾਏ ਗਲਤ ਪੈਂਦੇ, ਬੰਦੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ।
ਹੂੰ
ਜੇਲ੍ਹ ਦੇ ਵਿੱਚ ਰੋਂਦੇ ਨੇਗੇ। ਜੇਲ੍ਹ ਦੇ ਵਿੱਚ 600 ਬੰਦੇ ਦੇ ਵਿੱਚ 400 ਬੰਦਾ ਨਸ਼ਾ ਖਾ ਕੇ ਟਾਈਮ ਕੱਢਦਾ,
ਤੇ ਨਸ਼ਾ ਕਿਵੇਂ ਆ ਰਿਹਾ ਫਿਰ ਅੰਦਰ?
200 ਬੰਦਾ ਨਹੀਂ ਕਰਦਾ। ਉਹ ਜੇ ਲੱਗੀ ਹੋਈ ਆ, ਉਹ ਗੋਲੀ ਲੱਗੀ ਹੋਈ ਆ ਉੱਥੇ, ਜਿਹੜੀ ਆ ਜੀਭ ਵਾਲੀ, ਜੀਭ ਥੱਲੇ ਧਰਨ ਵਾਲੀ ਗੋਲੀ ਆ, ਇਹ ਉੱਥੇ ਸਰਕਾਰੀ ਤੌਰ ਤੇ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਨਸ਼ਾ ਖਾ ਕੇ ਟਾਈਮ ਕੱਢਦੇ ਨੇ, ਟੁੱਟੇ ਹੋਏ, ਆਪਦਾ ਟਾਈਮ ਪਾਸ ਕਰਨ ਦੇ ਮਾਰੇ।
ਉਹਦੇ ਨਾਲ ਟਾਈਮ ਪਾਸ ਕਰ ਰਹੇ ਨੇ।